ਇਹਦਾ ਅਸੀਂ ਡਰਦੇ ਹਾਂ, ਅਸੀਂ ਕਹਿੰਦੇ ਕਿ ਅਸੀਂ ਸਿੱਖਾਂ ਦੀ ਗੱਲ ਨਹੀਂ ਕਰਨੀ ਸ਼ਾਇਦ।
ਇੱਥੇ ਵਾਲਿਆਂ ਨੂੰ ਡਰ ਹੈ।
ਹੋ ਸਕਦਾ, ਮਤਲਬ ਮੈਂ ਪੁਰਾਣਾ ਕਲਚਰ ਨੋਟ ਕਰ ਰਿਹਾ, ਮੈਂ ਪੁਰਾਣਾ ਕਲਚਰ ਨੋਟ ਕਰ ਰਿਹਾ ਕਿ ਜੀ ਜਦੋਂ ਆਪਾਂ ਕੋਈ ਵੱਧ ਕੇ ਗੱਲ ਕਰਦੇ ਹਾਂ ਕਿ ਬਾਕੀਆਂ ਨਾਲੋਂ ਵੱਧ ਕੇ ਕਹਿੰਦੇ ਕਿ ਅਸੀਂ ਰਾਸ਼ਟਰਵਾਦੀ ਹਾਂ, ਤਾਂ ਇਹਨਾਂ ਦੇ ਮਨ 'ਚ ਹੋਊਗਾ ਕਿ ਸ਼ਾਇਦ ਪਾਰਟੀ ਦੇ ਲੀਡਰਸ ਇਸ ਤਰ੍ਹਾਂ ਦੀ ਗੱਲ ਨਾਲ ਖੁਸ਼ ਹੋਣਗੇ, ਪਰ ਮੈਨੂੰ ਲੱਗਦਾ ਬਿਲਕੁਲ ਨਹੀਂ ਖੁਸ਼ ਹੋਣਗੇ।
ਜੀ।
ਉਹ ਖੁਸ਼ ਹੋਣਗੇ ਜਦੋਂ ਤੁਸੀਂ ਆਪਣੇ ਸਟੇਟ, ਆਪਣੇ ਲੋਕਾਂ ਦੀ ਗੱਲ ਕਰੋਗੇ।
ਆਪਣੇ ਖਿੱਤੇ ਦੀ ਗੱਲ ਕਰੋਗੇ। ਤਾਂ ਰਾਹੁਲ ਗਾਂਧੀ ਕਦੇ ਨਹੀਂ ਰੋਕਦੇ ਇਸ।
ਮੈਨੂੰ ਤਾਂ ਨਹੀਂ ਕਦੇ ਕਿਸੇ ਨੂੰ ਰੋਕ। ਤੇ ਰਾਹੁਲ ਗਾਂਧੀ ਤਾਂ ਆਪ ਕਹਿੰਦੇ ਨੇ, ਆਕਸਫੋਰਡ ਦੀ ਉਹਦੀ ਇੰਟਰਵਿਊ 'ਚ ਮੈਂ ਸੁਣਿਆ, ਉਹ ਕਹਿੰਦਾ ਇਸ ਵਕਤ ਸਾਡੇ ਦੇਸ਼ ਵਿੱਚ ਸਾਰੇ ਇੰਸਟੀਟਿਊਸ਼ਨਸ ਬੀਜੇਪੀ ਨੇ ਹਾਈਜੈਕ ਕਰ ਲਏ ਨੇ, ਅੱਜ ਸਾਡੇ ਦੇਸ਼ ਵਿੱਚ ਬੋਲਣ ਦੀ ਆਜ਼ਾਦੀ ਨਹੀਂ ਗੀ, ਜੋ ਆਪਾਂ ਇੱਥੇ ਗੱਲਾਂ ਕਰਦੇ ਹਾਂ। ਫਿਰ ਉਹਨਾਂ ਨੇ ਕਿਹਾ ਕਿ ਜਿਹੜੀਆਂ ਮਾਈਨੋਰਿਟੀਜ਼ ਆ, ਮਾਈਨੋਰਿਟੀਜ਼ ਕੌਣ ਆ? ਅਸੀਂ ਆ ਜਾਂ ਮੁਸਲਮਾਨ ਆ ਅਸੀਂ ਆ, ਜਾਂ ਈਵਨ ਦਲਿਤਸ ਨੂੰ ਮੈਂ ਪੁੱਟ ਇਨ ਕਰਦਾ ਮਾਈਨੋਰਿਟੀਜ਼, ਜਾਂ ਜਿਹੜੇ ਈਸਾਈ ਨੇ। ਉਹ ਕਹਿੰਦਾ minorities are second grade citizens of this country. ਉਹ ਸਾਡਾ ਜਦੋਂ ਲੀਡਰ ਕਹਿ ਰਿਹਾ, ਲੀਡਰ ਆਫ ਆਪੋਜੀਸ਼ਨ ਇੱਕ ਫੋਰਨ ਸੋਇਲ ਤੇ ਇੰਟਰਵਿਊ ਦੇ ਰਿਹਾ ਕਿ ਮਾਈਨੋਰਿਟੀ ਸੇਫ ਨਹੀਂ ਗੀਆਂ, ਕਿਉਂਕਿ ਟਰੈਕ ਰਿਕਾਰਡ ਹੈ ਬੀਜੇਪੀ ਦਾ, ਇੰਨੇ ਹਮਲੇ, ਇੰਨੇ ਕਤਲੋ ਗਾਰਤ, ਇੰਨੇ ਝੂਠੇ ਪਰਚੇ, ਕਿੰਨੇ ਲੋਕਾਂ ਨੂੰ ਫੜ ਕੇ ਯਾਰ ਜੇਲ੍ਹਾਂ 'ਚ ਦਿੱਤਾ ਜੋ ਆਪਾਂ ਜਿਹੜੇ ਵਿਚਾਰੇ ਵਿਦਵਾਨ ਨੇ, ਇੰਟੈਲੈਕਚੁਅਲ ਨੇ, ਹਿਊਮਨ ਰਾਈਟ ਐਕਟਿਵਿਸਟ ਨੇ। ਤਾਂ ਜਦੋਂ ਉਹ ਬੰਦਾ ਕਹਿ ਰਿਹਾ, ਫਿਰ ਅਸੀਂ ਕਿਉਂ ਡਰਦੇ ਹਾਂ ਜੀ? ਅਸੀਂ ਆਪਣੇ ਆਪ ਬਾਰੇ, ਆਪਣੀ ਕੌਮ ਦੇ ਬਾਰੇ ਬੋਲਣ ਵਾਸਤੇ ਕਾਹਦੇ ਲਈ ਡਰਦੇ ਹਾਂ ਅਸੀਂ?